ਦੇਸ਼ ਭਰ ਵਿੱਚ ਕੰਗਣਾ ਰਨੌਤ ਵੱਲੋਂ ਬਣਾਈ ਗਈ ਫਿਲਮ emergency ਦੀ ਰਿਲੀਜ਼ਿੰਗ ਹੋਈ। ਉੱਥੇ ਹੀ ਜੇਕਰ ਗੱਲ punjab ਦੀ ਕੀਤੀ ਜਾਵੇ ਤਾਂ punjab ਵਿੱਚ ਇਸ ਫਿਲਮ ਦਾ ਪੂਰੀ ਤਰ੍ਹਾਂ ਨਾਲ ਵਿਰੋਧ ਕੀਤਾ ਜਾ ਰਿਹਾ ਹੈ। hoshiarpur ਦੀ ਗੱਲ ਕੀਤੀ ਜਾਵੇ ਤਾਂ hoshiarpur ਦੇ ਕਿਸੇ ਵੀ ਸਿਨੇਮਾ ਘਰ ਵਿੱਚ emergency ਫਿਲਮ ਨੂੰ ਨਹੀਂ ਲਗਾਇਆ ਗਿਆ। ਉੱਥੇ ਹੀ ਸਿੱਖ ਜਥੇਬੰਦੀਆਂ ਵੱਲੋਂ ਅੱਜ ਇਸ ਫਿਲਮ ਦਾ ਵਿਰੋਧ ਕੀਤਾ ਗਿਆ ਹੈ। ਇਕੱਲੇ ਇਕੱਲੇ ਸਿਨੇਮਾ ਘਰ ਵਿੱਚ ਜਾ ਕੇ ਫਿਲਮ ਪ੍ਰਤੀ ਫਿਲਮ ਦੇ ਮੈਨੇਜਰ ਅਤੇ ਮਾਲਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਇਹ ਫਿਲਮ ਸਿੱਖਾਂ ਪ੍ਰਤੀ ਗਲਤ ਧਾਰਨਾ ਪੇਸ਼ ਕਰ ਰਹੀ ਹੈ। ਸਿੱਖ ਆਗੂਆਂ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਸਿੱਖਾਂ ਦੇ ਮਹਾਨ ਯੋਧਿਆਂ ਤੇ ਬਣੀਆਂ ਪਹਿਲੀਆਂ ਫਿਲਮਾਂ ਤਾਂ ਸੈਂਸਰ ਬੋਰਡ ਵੱਲੋਂ ਰਿਲੀਜ਼ ਨਹੀਂ ਕੀਤੀਆਂ ਗਈਆਂ ਅਤੇ ਇਸ ਤਰ੍ਹਾਂ ਦੀ ਜੋ ਸਿੱਖਾਂ ਦੇ ਅਕਸ ਨੂੰ ਢਾਹ ਲਾਉਂਦੀ ਫਿਲਮ ਹੈ, ਉਸ ਨੂੰ ਰਿਲੀਜ਼ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਇਹ ਫਿਲਮ punjab ਵਿੱਚ ਰਿਲੀਜ਼ ਹੁੰਦੀ ਹੈ ਤਾਂ punjab ਦਾ ਮਾਹੌਲ ਖਰਾਬ ਹੋਵੇਗਾ ਅਤੇ ਸਿੱਖ ਜਥੇਬੰਦੀਆਂ ਵੱਲੋਂ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਦੇਖੋ, ਜਿਨ੍ਹਾਂ ਲੋਕਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਨਹੀਂ ਪਤਾ, ਜਿਹੜੇ ਲੋਕਾਂ ਨੂੰ punjab ਦੇ ਇਤਿਹਾਸ ਬਾਰੇ ਨਹੀਂ ਪਤਾ, ਜਿਹੜੇ ਲੋਕਾਂ ਨੂੰ punjab ਦਾ ਜਿਹੜਾ ਸੰਘਰਸ਼ ਚੱਲਿਆ ਸੀ ਹੱਕਾਂ ਦੇ ਲਈ, ਪੰਜਾਬੀ ਸੂਬੇ ਦਾ ਹੋਵੇ ਚਾਹੇ ਧਰਮ ਯੁੱਧ ਮੋਰਚੇ ਦਾ ਹੋਵੇ, ਜਿਨ੍ਹਾਂ ਲੋਕਾਂ ਨੂੰ ਸਾਡੇ ਸਿੱਖ ਇਤਿਹਾਸ ਬਾਰੇ, punjab ਦੇ ਇਤਿਹਾਸ ਬਾਰੇ ਹੀ ਨਹੀਂ ਪਤਾ, ਉਹਨਾਂ ਨੂੰ ਕੀ ਹੱਕ ਵਾ ਕਿ ਸਿੱਖਾਂ ਦੇ ਨਾਇਕਾਂ ਦੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੋਣ ਜਾਂ ਹੋਰ ਜਿਹੜੇ ਖਾੜਕੂ ਸੰਘਰਸ਼ ਦੇ ਨਾਇਕ ਹੋਣ, ਉਹਨਾਂ ਦੀ ਕੀ ਔਕਾਤ ਆ ਕਿ ਉਹ ਸਾਡੇ ਨਾਇਕਾਂ ਦੀ ਜਿਹੜੀ ਕਿਰਦਾਰ ਕੁਸ਼ੀ ਕਰਨ। ਤੇ ਉਸੇ ਸਾਜ਼ਿਸ਼ ਦੇ ਤਹਿਤ ਇਹ ਜਿਹੜੀ ਕੰਗਣਾ ਦੀ emergency ਫਿਲਮ ਆਈ ਸੀ, ਇਹਦੇ ਵਿੱਚ ਵੀ ਸਾਡੇ ਨਾਇਕਾਂ ਦਾ ਜਿਹੜਾ ਕਿਰਦਾਰ ਕੁਸ਼ੀ ਕੀਤੀ ਸੀਗੀ। ਤੇ ਅਸੀਂ ਤਾਂ ਇਹ ਫਿਲਮ ਜਿਹੜੀ ਆ, ਚਾਹੇ punjab ਦੇ ਵਿੱਚ ਹਿੰਦੂ ਵਸਦਾ, ਮੁਸਲਮਾਨ, ਕ੍ਰਿਸਚਨ, ਦਲਿਤ, ਸਿੱਖ, ਕੋਈ ਵੀ ਆ, ਇਹ ਭਾਈਚਾਰਕ ਸਾਂਝ ਨੂੰ ਤੋੜਨ ਲਈ ਇੱਕ ਸਾਜ਼ਿਸ਼ ਦੇ ਤਹਿਤ ਫਿਲਮ ਆਈ ਸੀ। ਉਹ ਇਹਦੇ ਵਿੱਚ ਕੇਂਦਰ ਦੀ ਸਰਕਾਰ, ਜਿਹੜੀ BJP ਦੀ ਸਰਕਾਰ ਆ, ਉਹ punjab ਦਾ ਤੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ ਤੇ ਸਾਡੇ punjab ਦੀ ਜਿਹੜੀ ਭਾਈਚਾਰਕ ਸਾਂਝ ਆ, ਇਹਨੂੰ ਤੋੜਨ ਦੇ ਲਈ ਇਹ ਫਿਲਮ ਬਣੀ ਸੀ। ਕਿਉਂਕਿ ਜਦੋਂ ਸਿੱਖਾਂ ਦੇ ਨਾਇਕਾਂ ਤੇ ਫਿਲਮ ਬਣਦੀ ਆ, ਚਾਹੇ ਉਹ ਭਾਈ ਯੁਗਰਾਜ ਸਿੰਘ ਤੂਫਾਨ ਤੇ ਤੂਫਾਨ ਸਿੰਘ ਫਿਲਮ ਬਣੀ ਸੀ, ਜਿਹਦੇ ਵਿੱਚ ਰਣਜੀਤ ਬਾਵੇ ਨੇ ਕਿਰਦਾਰ ਨਿਭਾਇਆ ਸੀ, ਚਾਹੇ ਸੁੱਖੇ ਜਿੰਦੇ ਹੁਣਾਂ ਤੇ ਫਿਲਮ ਬਣੀ ਸੀਗੀ, ਜਿਹੜੇ ਸਾਡੇ ਨਾਇਕਾਂ ਦਾ ਅਸਲ ਸੱਚ ਜਿਸ ਫਿਲਮ ਵਿੱਚ ਦਿਖਾਇਆ ਸੀ, ਚਾਹੇ ਹੁਣ ਜਿਹੜੀ ਜਸਵੰਤ ਸਿੰਘ ਖਾਲੜਾ ਹੁਣਾਂ ਤੇ punjab 95 ਫਿਲਮ ਬਣ ਰਹੀ ਹੈ, ਜਿਹਦੇ 'ਚ ਦਿਲਜੀਤ ਕਿਰਦਾਰ ਨਿਭਾ ਰਿਹਾ। ਇਹ ਫਿਲਮਾਂ ਤੇ ਤਾਂ ਸੈਂਸਰ ਬੋਰਡ ਤੇ ਕੇਂਦਰ ਦੀ ਹਕੂਮਤ ਵੀ ਬੈਨ ਲਾ ਦਿੰਦੀ ਆ, ਪਰ ਜਦੋਂ ਕੋਈ ਇਹੋ ਜਿਹੀ ਫਿਲਮ ਆਉਂਦੀ ਹੈ ਜਿਹਦੇ ਵਿੱਚ ਸਿੱਖਾਂ ਦੇ ਨਾਇਕਾਂ ਨੂੰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ ਜਾਂ ਉਹਨਾਂ ਨੂੰ ਗਲਤ ਕਿਹਾ ਜਾਂਦਾ, ਉਹਦੇ ਉੱਤੇ ਜਿਹੜੀ ਆ ਸੈਂਸਰ ਬੋਰਡ ਆ ਉਹਨੂੰ ਬੈਨ ਨਹੀਂ ਲਾਉਂਦਾ, ਨਾ ਕੇਂਦਰ ਦੀ ਸਰਕਾਰ ਜਿਹੜੀ ਬੈਨ ਲਾਉਂਦੀ ਆ। ਅਸੀਂ ਇਹ ਸਮਝਦੇ ਹਾਂ ਇਹ ਇੱਕ ਬਹੁਤ ਵੱਡੀ ਜਿਹੜੀ ਸਟੇਟ ਦੀ ਭਾਰਤੀ ਹਕੂਮਤ ਦੀ ਇੱਕ ਸਾਜ਼ਿਸ਼ ਆ ਸਾਡੇ ਭਾਈਚਾਰਕ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰਨ ਦੇ ਲਈ। ਤੇ ਇਹੀ ਕੰਗਣਾ ਜਿਹਨੇ ਪਿਛਲੇ ਦਿਨੀਂ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ ਤੇ ਇਹੀ ਕੰਗਣਾ ਨੇ ਕਿਸਾਨਾਂ ਦੇ ਉੱਤੇ ਵੀ ਬਹੁਤ ਗਲਤ ਟਿੱਪਣੀ ਕੀਤੀ ਸੀ ਵੀ ਜਿਹੜੇ ਕਿਸਾਨ ਉੱਥੇ ਬੈਠੇ ਹੋ ਆ, ਇਹ ਅੱਤਵਾਦੀ ਆ, ਤੇ ਸਾਡੀਆਂ ਪੰਜਾਬ ਦੀਆਂ ਔਰਤਾਂ ਉੱਤੇ ਵੀ ਬਹੁਤ ਭੱਦੀ ਇਹਨੇ ਟਿੱਪਣੀ ਕੀਤੀ ਸੀਗੀ। ਤੇ ਪੰਜਾਬ ਦੇ ਜਿਹੜੇ ਲੋਕ ਆ, ਇਹੋ ਜਿਹੀਆਂ ਜਿਹੜੀਆਂ ਫਿਲਮਾਂ ਜਿਹੜੀਆਂ ਅਮਨ ਲਈ ਖਤਰਾ ਵਾ, ਭਾਈਚਾਰਕ ਸਾਂਝ ਲਈ ਖਤਰਾ ਵਾ, ਪੰਜਾਬ ਦੇ ਜਿਹੜੇ ਲੋਕ ਆ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਗੇ ਤੋਂ ਵੀ ਅਸੀਂ ਚੇਤਾਵਨੀ ਦਿੰਦੇ ਆ, ਜੇ ਕੇਂਦਰ ਦੀ ਹਕੂਮਤ ਜਾਂ ਸੈਂਸਰ ਬੋਰਡ ਨੇ ਵੀ, ਕਿਸੇ ਨੇ ਵੀ ਇਹ ਜੁਰਤ ਕੀਤੀ ਵੀ ਇਹੋ ਜਿਹੀ ਕੋਈ ਫਿਲਮ ਰਿਲੀਜ਼ ਕਰਨ ਦੀ ਜਿਹਦੇ ਵਿੱਚ ਸਿੱਖਾਂ ਦੇ ਨਾਇਕਾਂ ਦੀ ਜਾਂ ਹੋਰ ਕਿਸੇ ਧਰਮ ਦੇ ਨਾਇਕਾਂ ਦੀ ਜਿਹੜੀ ਕਿਰਦਾਰ ਕੁਸ਼ੀ ਹੋਵੇ, ਤਾਂ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।